ਸਤਿ ਸ੍ਰੀ ਅਕਾਲ ਜੀ। ਅੱਜ ਸਾਡੇ ਨਾਲ ਨੇ ਕਬੱਡੀ ਕਮੈਂਟਰ ਮਿਸਟਰ ਬੱਬੂ ਸੰਗਤੀ ਵਾਲਾ। ਵੈਸੇ ਤਾਂ ਇਸ ਚਿਹਰੇ ਨੂੰ ਤੁਸੀਂ ਜਾਣਦੇ ਹੀ ਹੋ, ਪਰ ਮੈਨੂੰ ਅੱਜ ਇਹ ਪਹਿਲੀ ਵਾਰੀ ਮਿਲੇ ਨੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੱਬਲ ਬਾਈ, ਹੋਰ ਠੀਕ ਠਾਕ ਹੋ?
ਹਾਂਜੀ, ਮੈਂ ਠੀਕ ਹਾਂ ਜੀ, ਤੁਸੀਂ ਦੱਸੋ?
ਹਾਂ, ਵਧੀਆ ਵਧੀਆ, ਹੋਰ ਸਭ ਠੀਕ ਠਾਕ?
ਹਾਂਜੀ।
ਵਧੀਆ ਚੱਲ ਰਹੇ ਨੇ ਸ਼ੂਟ ਸ਼ਾਟ ਤੁਹਾਡੇ?
ਵਧੀਆ ਚੱਲ ਰਿਹਾ ਜੀ, ਵਧੀਆ।
ਬਹੁਤ ਸੋਹਣਾ, ਸਾਨੂੰ ਮਾਣ ਆ ਤੁਹਾਡੇ ਤੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜਿਵੇਂ ਕੁੜੀਆਂ ਨੂੰ ਲੋਕ ਬਾਹਰ ਕੱਢਣ ਤੋਂ ਬਹੁਤ ਡਰਦੇ ਨੇ, ਪਰ ਤੁਸੀਂ ਨੇ ਇੱਕ ਮਿਸਾਲ ਕਾਇਮ ਕੀਤੀ ਆ ਪੰਜਾਬ ਦੇ ਵਿੱਚ। Not only Punjab, ਬਾਹਰਲੇ ਮੁਲਕਾਂ ਦੇ ਵਿੱਚ ਵੀ ਤੁਸੀਂ ਜਾਂਦੇ ਹੋ। ਮੈਂ ਦੇਖਿਆ ਤੁਹਾਡੇ ਆਸਟ੍ਰੇਲੀਆ ਟੂਰ ਲਾ ਕੇ ਆਏ ਹੋ। ਉੱਥੇ ਵੀ ਬਹੁਤ ਸਾਰੇ ਪੰਜਾਬੀਆਂ ਦਾ ਤੁਸੀਂ ਮਨੋਰੰਜਨ ਕਰਕੇ ਆਏ ਹੋ। ਇਸੇ ਤਰ੍ਹਾਂ ਇਹ ਮਨੋਰੰਜਨ ਤੁਸੀਂ ਕਰਦੇ ਰਹੋ ਔਰ ਸਾਡੀਆਂ ਪਰਮਾਤਮਾ ਦੇ ਅੱਗੇ ਅਰਦਾਸਾਂ ਨੇ ਵੀ ਤੁਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ ਔਰ ਜਿੱਥੇ ਵੀ ਸਾਡੀ ਕੋਈ ਹੈਲਪ ਦੀ ਲੋੜ ਆ, ਤੁਸੀਂ ਸਾਨੂੰ ਜਦੋਂ ਮਰਜ਼ੀ ਦੱਸ ਸਕਦੇ ਹੋ।
ਬਸ ਤੁਸੀਂ ਸਾਡੇ ਨਾਲ ਖੜੇ ਹੋ, ਇਹੀ ਸਾਨੂੰ ਬਹੁਤ ਵੱਡੀ ਹੈਲਪ ਹੈ ਤੁਹਾਡੀ। ਹੁਣ ਥੋੜੀ ਜਿਹੀ ਮੈਨੂੰ ਕਮੈਂਟਰੀ ਕਰਕੇ ਸੁਣਾ ਦਿਓ।
ਲੋ ਸਾਹਮਣੇ ਅੱਜ ਅਸੀਂ ਖੜੇ ਹਾਂ ਗੁੱਜਰਾਂ ਪਿੰਡ ਦੇ ਵਿੱਚ ਔਰ ਗੁੱਜਰਾਂ ਪਿੰਡ ਦੇ ਵਿੱਚ ਕੌਣ ਆਇਆ ਹੋਇਆ? ਗੁੱਜਰਾਂ ਪਿੰਡ ਦੇ ਵਿੱਚ ਕਹਿੰਦੇ ਬੱਬਲ ਕੌਰ ਆਈ ਹੋਈ ਆ, ਸਨੌਰ ਵਾਲੀ। ਜ਼ਿਲ੍ਹੇ ਪਟਿਆਲੇ ਦੀ ਧਰਤੀ ਆ। ਮਰ ਜਾਣਾ ਮਾਨ ਵੀ ਖਿਡਾਰੀ ਬੜਾ ਵੱਡਾ ਸੀ, ਬਾਗਾਂ ਵਾਲੇ ਸ਼ਹਿਰ ਪਟਿਆਲੇ ਜਿਹਦਾ ਅੱਡਾ ਸੀ। ਬਾਗਾਂ ਵਾਲਾ ਸ਼ਹਿਰ ਆ, ਮਹਾਰਾਜਾ ਯਾਦਵਿੰਦਰ ਸਿੰਘ ਦਾ ਸ਼ਹਿਰ ਆ, ਕੈਪਟਨ ਅਮਰਿੰਦਰ ਸਿੰਘ ਦੇ ਫਾਦਰ ਸਾਹਿਬ। ਔਰ ਦੁਨੀਆ ਜਾਣਦੀ ਆ ਪਟਿਆਲੇ ਨੂੰ। ਪਟਿਆਲੇ ਦੇ ਸੂਟ ਬੜੇ ਮਸ਼ਹੂਰ ਨੇ, ਪਟਿਆਲੇ ਦੇ ਪੈਗ ਬੜੇ ਮਸ਼ਹੂਰ ਨੇ ਔਰ ਪਟਿਆਲੇ ਦਾ ਕੁੜੀਆਂ ਬੜੀਆਂ ਸੋਹਣੀਆਂ ਨੇ ਪਟਿਆਲੇ ਦੀਆਂ।
ਪਟਿਆਲੇ ਦੀ ਪੱਗ ਵੀ, ਪਟਿਆਲਾ ਸ਼ਾਹੀ ਪੱਗ ਬੜੀ ਮਸ਼ਹੂਰ ਹੈ।
ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਸਾਡੀ ਸਰਦਾਰੀ ਆ ਪੱਗ, ਪੱਗ ਨਾਲ ਸਾਡੀ ਟੌਰ ਵੱਖਰੀ ਹੈ।
ਬਿਲਕੁਲ। ਹੋਰ ਕੋਈ ਖਾਸ ਸੰਦੇਸ਼?
ਖਾਸ ਸੰਦੇਸ਼ ਇਹੀ ਆ ਵੀ ਵਧੀਆ ਵਧੀਆ ਫਿਲਮਾਂ ਬਣਾਓ ਔਰ ਲੱਚਰਤਾ ਤੋਂ ਆਪਾਂ ਦੂਰ ਜਾਈਏ, ਕਿਉਂਕਿ ਜਿਹੜਾ ਹੁਣ ਸਮਾਂ ਚੱਲ ਰਿਹਾ ਉਹ ਤਾਂ ਪਤਾ ਹੀ ਹੈ, ਨਸ਼ਿਆਂ ਦਾ ਦੌਰ ਆ ਬਹੁਤ ਜ਼ਿਆਦਾ ਇਸ ਦੁਨੀਆ ਦੇ ਵਿੱਚ, ਆਪਣੇ ਖਾਸ ਕਰਕੇ ਪੰਜਾਬ ਦੇ ਵਿੱਚ ਜ਼ਿਆਦਾ ਹੋ ਰਿਹਾ ਹੈਗਾ। ਮੈਂ ਨਹੀਂ ਕਹਿੰਦਾ ਵੀ ਦੇਖੋ ਕਰੋ, ਇੱਕ ਲਿਮਟ ਹੁੰਦੀ ਹੈ। ਕੋਈ ਵਿਆਹ ਸ਼ਾਦੀ ਵਿੱਚ ਤੁਸੀਂ ਜਾਂਦੇ ਹੋ, ਚਲੋ ਪੈਗ ਸ਼ੈਗ ਤੁਸੀਂ ਲਾ ਲਾਉਂਦੇ ਹੋ, ਪਰ ਜਿਹੜੇ ਆ ਹੁਣ ਹੋਰ ਚੱਲ ਪਏ ਚਿੱਟਾ, ਬਹੁਤ ਸਾਰੀਆਂ ਹੋਰ ਕੋਕੀਨ ਵਗੈਰਾ, ਇਹਨਾਂ ਚੀਜ਼ਾਂ ਤੋਂ ਤੁਸੀਂ ਬਚੋ, ਹਨਾ। ਆਪਾਂ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਨਾ ਪੀਓ, ਪੀ ਲਓ। ਵਿਆਹ ਸ਼ਾਦੀਆਂ ਦੇ ਵਿੱਚ ਤੁਸੀਂ ਜਾਂਦੇ ਹੋ, ਉੱਥੇ ਪੀ ਵੀ ਲੈਂਦੇ ਹੋ, ਕੋਈ ਗੱਲ ਨਹੀਂ, ਇੱਕ ਆਪਦਾ ਮਨੋਰੰਜਨ ਕਰਕੇ ਤੁਸੀਂ ਵਾਪਸ ਘਰ ਆਉਂਦੇ ਹੋ, ਉਹ ਕੋਈ ਜ਼ਿਆਦਾ ਨਹੀਂ ਹੈਗਾ, ਹਨਾ।
ਲਓ ਜੀ, ਬਹੁਤ ਵਧੀਆ ਵਿਚਾਰ ਨੇ ਇਹਨਾਂ ਦੇ। ਇਹ ਹੈਗੇ ਨੇ ਬੱਬੂ ਸੰਗਤਪੁਰੀਆ, ਵੈਸੇ ਤਾਂ ਤੁਸੀਂ ਸਾਰੇ ਜਾਣਦੇ ਹੋ, ਕਬੱਡੀ ਕਮੈਂਟਰ, ਹਨਾ। ਤੇ ਬਾਕੀ ਮੇਰੇ ਨਾਲ ਇੱਧਰ ਟੀਮ ਵੀ ਖੜੀ ਹੈ, ਇੱਧਰ ਵੀ ਕੈਮਰਾ
ਔਰ ਖਾਸ ਕਰਕੇ ਮੈਂ ਇੱਕ ਸੁਨੇਹਾ ਹੋਰ ਦੇਣਾ ਚਾਹੁੰਦਾ ਸਾਡੀਆਂ ਬੱਚੀਆਂ ਨੂੰ ਔਰ
ਆ ਜਾ ਟਿੰਕਲ।
ਪਰਿਵਾਰਾਂ ਦੇ ਵਿੱਚ ਆਪਾਂ ਸਾਰੇ ਰਹਿੰਦੇ ਆ ਔਰ ਸਿਰ ਤੇ ਆਪਾਂ ਚੁੰਨੀਆਂ ਵੀ ਲੈ ਕੇ ਰੱਖਿਆ ਕਰੀਏ, ਕਿਉਂਕਿ ਔਰ ਜਿਵੇਂ ਮੈਂ ਬੱਬਲ ਦੇ ਵੀ ਦੇਖ ਰਿਹਾ ਗੁੱਤ ਕਰੀ ਹੋਈ ਆ, ਕਿਉਂਕਿ ਉਹ ਪਿੱਛੇ ਜਿਹੇ ਇੱਕ ਡੀਜੇ ਵਾਲੇ ਨੂੰ ਲੇਡੀਜ਼ ਕਹਿੰਦੀ, ਕਹਿੰਦੀ ਤੇਰੇ ਕੋਲ ਉਹ ਗਾਣਾ ਹੈਗਾ ਵੀ ਭਾਈ ਮੇਰੀ ਗਿੱਧੇ ਵਿੱਚ ਨੱਚਦੀ ਤੇ ਗੁੱਤ ਘੁੰਮਦੀ? ਉਹ ਕਹਿੰਦਾ ਗਾਣਾ ਤਾਂ ਮੇਰੇ ਕੋਲ ਹੈਗਾ, ਪਰ ਤੇਰੇ ਕੋਲ ਗੁੱਤ ਨਹੀਂ ਹੈਗੀ।
ਅੱਛਾ।
ਹਾਂ, ਡੂਢ ਡੂਢ ਗਿੱਠ ਦੀਆਂ ਤਾਂ ਪੁੰਨੀਆਂ ਕਰਾਈਆਂ ਨੇ, ਠੀਕ ਹੈ। ਸੋ ਭਾਈ ਇਹ ਲੱਚਰਤਾ ਤੋਂ ਆਪਾਂ ਜ਼ਰੂਰ ਬਚੀਏ। ਵਿਹੜੇ ਦੇ ਵਿੱਚ ਇੱਕ ਕੁੜੀ ਦਾ ਵਿਆਹ ਹੁੰਦਾ ਹੈਗਾ।
ਹਾਂਜੀ।
ਸਾਰੇ ਵਿਹੜੇ ਦੀਆਂ ਜਨਾਨੀਆਂ ਵਾਲ ਰਵਾਉਣ ਕਰਾਏ ਹੁੰਦੀਆਂ ਨੇ।
ਪਹਿਲਾਂ ਤਾਂ ਬਈ ਸੋਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਸਾਨੂੰ। ਬੰਦਾ ਪਤਾ ਨਹੀਂ ਕਿਵੇਂ ਸਬੱਬੀ ਮਿਲਦਾ ਹੈ।
ਨਹੀਂ ਜੀ, ਸਾਡਾ ਸੁਭਾਅ ਗਾ, ਕੋਈ ਨਹੀਂ ਭਾਈ,
ਅਸੀਂ ਇੱਥੇ ਸ਼ੂਟ ਕਰਨ ਆਏ, ਅਸੀਂ ਸ਼ੂਟ ਕਰਨ ਆਏ ਤਾਂ ਤੁਹਾਨੂੰ ਮਿਲੇ। ਕਿਉਂ ਡਿੰਗਾ? ਹੈਂ? ਤੁਹਾਡੇ ਜਿਹੜੇ ਵਿਚਾਰ ਨੇ ਉਹ ਪੰਜਾਬੀ ਸੱਭਿਆਚਾਰ ਲਈ ਬਹੁਤ ਵਧੀਆ ਨੇ। ਸਾਡੇ ਮਨ ਨੂੰ ਨਾ ਸਕੂਨ ਮਿਲਦਾ, ਕਿਉਂਕਿ ਮੈਂ ਵੀ ਇਸ ਵਿਚਾਰਧਾਰਾ ਨੂੰ ਇਹੋ ਕਰਦਾ ਵੀ ਜਿੰਨਾ ਆਪਾਂ ਸਾਫ਼ ਸੁਥਰਾ ਸੱਭਿਆਚਾਰ ਰੱਖਾਂਗੇ ਓਨਾ ਹੀ ਵਧੀਆ ਹੈ। ਤੇ ਖਾਸ ਕਰ ਲੜਕੀਆਂ ਲਈ, ਲੜਕੀਆਂ ਜਿੰਨਾ ਆਪਦਾ ਸਾਫ਼ ਸੁਥਰਾ ਕਿਰਦਾਰ ਰੱਖਣਗੀਆਂ ਓਨਾ ਹੀ ਵਧੀਆ ਹੈ। ਹਾਂ, ਪਰ ਇੱਕ ਗੱਲ ਮਾਂ ਪਿਓ ਦੇ ਸਿਰ ਤੇ ਹੈਗੀ ਹੈ, ਲੜਕੀਆਂ ਦੇ ਉੱਤੇ ਬੰਦਸ਼ ਨਾ ਲਾਓ। ਜੇ ਆਪਾਂ ਬੰਦਸ਼ ਲਾਉਣੇ ਆ ਨਾ, ਉਹ ਉੱਥੇ ਉਹਦੇ ਮਨ ਦੇ ਜਿਹੜੇ ਅਰਮਾਨ ਹੁੰਦੇ ਆ,
ਉਹ ਤਾਂ ਆਪਾਂ ਜਿੰਨਾ ਕਿਸੇ ਚੀਜ਼ ਨੂੰ ਪੰਪ ਕਰਾਂਗੇ ਉਨੀ ਉਹ ਜੰਪ ਕਰੂ।
ਬਿਲਕੁਲ, ਬਿਲਕੁਲ।
ਉਹ ਉਹਦੇ ਜਿਹੜੇ ਮਨ ਦੇ ਅਰਮਾਨ ਹੁੰਦੇ ਨੇ।
ਸ਼ੱਕ ਨਹੀਂ।
ਮੈਂ ਵੀ ਖੁਦ ਇਹੀ ਸੋਚਦੀ ਹਾਂ ਵੀ ਜਿੰਨਾ ਤੁਸੀਂ ਉਹਨਾਂ ਨੂੰ ਆਜ਼ਾਦ ਛੱਡੋਗੇ ਨਾ ਕੁੜੀਆਂ ਨੂੰ, ਕਿਉਂਕਿ ਜਦੋਂ ਅਸੀਂ ਕੁੜੀਆਂ ਮੁੰਡਿਆਂ ਨੂੰ ਇੱਕਸਾਰ ਸਮਝਦੇ ਹਾਂ, ਫਿਰ ਦੋਨਾਂ ਨੂੰ ਫੀਲਡ ਹੈ ਜਿਹੜਾ ਹਰ ਇੱਕ ਕੰਮ ਕਰਨ ਦੀ ਆਜ਼ਾਦੀ ਵੀ ਬਰਾਬਰ ਹੋਣੀ ਚਾਹੀਦੀ ਹੈ।
ਪਰ ਨਾਲ ਇਹ ਵੀ ਹੈਗਾ,
ਤਾਂ ਕੁੜੀਆਂ ਮੈਨੂੰ ਲੱਗਦਾ ਨਹੀਂ ਕਿ ਗਲਤ ਪਾਸੇ ਜਾਣਗੀਆਂ।
ਨਹੀਂ, ਪਰ ਨਾਲ ਇਹ ਵੀ ਹੈਗਾ, ਕੁੜੀਆਂ ਵੀ ਇਸ ਗੱਲ ਦਾ ਧਿਆਨ ਰੱਖਣ, ਕਿਉਂਕਿ ਅੱਜ ਕੱਲ੍ਹ ਜਿਹੜਾ ਦੌਰ ਹੈ ਬਹੁਤ ਹੋਰ ਹਿਸਾਬ ਦਾ ਚੱਲ ਰਿਹਾ। ਕੁੜੀਆਂ ਵੀ ਆਪਦੇ ਮਾਂ ਪਿਓ ਦੀ ਪੱਗ, ਮਾਂ ਦੀ ਚੁੰਨੀ, ਉਹਦੇ ਕੰਨੀ ਧਿਆਨ ਦੇਣ, ਆਪਦੇ ਗਲਤ ਰਸਤਾ ਅਖਤਿਆਰ ਨਾ ਕਰਨ। ਹੁਣ ਅਸੀਂ ਬੱਬਲ ਕੌਰ ਦੇ ਨਾਲ ਕਿਉਂ ਖੜ੍ਹੇ ਹਾਂ? ਇਹਦੀ ਵਿਚਾਰਧਾਰਾ, ਇਹ ਪੰਜਾਬੀਅਤ ਨੂੰ ਪਿਆਰ ਕਰਨਾ, ਇਹਦਾ ਸਾਫ਼ ਸੁਥਰਾ ਕੰਮ ਆ।
ਔਰ ਇੱਕ ਚੀਜ਼ ਹੋਰ ਬਾਈ ਜੀ, ਮੈਂ ਜਦੋਂ ਨਿਊਜ਼ੀਲੈਂਡ ਗਿਆ ਉੱਥੇ ਮੈਂ ਦੇਖਿਆ ਨਾ ਆਪਣੀਆਂ ਪੰਜਾਬੀ ਕੁੜੀਆਂ, ਹੋਰ ਬਹੁਤ ਸਾਰੇ ਸੂਬਿਆਂ ਤੋਂ ਕੁੜੀਆਂ ਉੱਥੇ ਜਾ ਕੇ ਗਲਤ ਉਹਨਾਂ 'ਚ ਪੈ ਗਏ ਨਾ, ਨਸ਼ੇ ਪੱਤੇ ਬਹੁਤ ਜ਼ਿਆਦਾ ਲੱਗ ਗਈਆਂ ਕਰਨ।
ਹਾਂ ਹਾਂ ਹਾਂ, ਉਹ ਬਹੁਤ ਬੁਰਾ ਲੱਗਦਾ ਹੈ, ਬਹੁਤ ਬੁਰਾ ਲੱਗਦਾ।
ਈਵਨ ਕਿ ਕੁੜੀਆਂ ਡਰਿੰਕ ਵੀ ਕਰਦੀਆਂ ਨੇ ਬਾਹਰ ਜਾ ਕੇ। ਮੈਂ ਦੇਖਿਆ ਉੱਥੇ ਨਿਊਜ਼ੀਲੈਂਡ ਦੇ ਵਿੱਚ, ਤੇ ਉਹ ਕਹਿੰਦੇ ਵੀ ਇਹ ਸਾਡੀ ਇੱਥੋਂ ਦੀ ਇੱਕ ਫਰੀਡਮ ਹੈ, ਹਨਾ। ਮੈਂ ਕਿਹਾ ਚਲੋ ਤੁਹਾਡੇ ਪੇਰੈਂਟਸ ਤੁਹਾਡੇ ਨਾਲ ਨਹੀਂ ਆਏ, ਗੱਲ ਵੱਖਰੀ ਹੈ, ਹਨਾ।
ਸਟੇਟਸ ਸਮਝਦੇ ਨੇ ਹਨਾ, ਸਟੇਟਸ ਸਮਝਣ ਲੱਗ ਜਾਂਦੇ ਨੇ।
ਉਹ ਇਹ ਚੀਜ਼ ਨੂੰ ਆਪਦਾ ਸਟੇਟਸ ਸਮਝਦੇ, ਪਰ ਇਹ ਵੀ ਪਤਾ ਨਹੀਂ ਸਾਡੀ ਇਹ ਜਨਰੇਸ਼ਨ ਕਿੱਧਰ ਨੂੰ ਤੁਰ ਪਈ, ਹਨਾ। ਹੁਣ ਜੇ ਆਪਾਂ ਇੱਥੇ ਬਲੌਗ ਦੇ ਵਿੱਚ ਬਾਹਲਾ ਸਿਆਣੀਆਂ ਸਿਆਣੀਆਂ ਗੱਲਾਂ ਕਹਿਣਗੇ
ਨਾ ਨਾ,
ਨਹੀਂ,
ਵੀ ਸਾਨੂੰ ਉਹ ਕਰਦੇ ਨੇ ਜਾਣ ਕੇ।
ਆਪਾਂ ਸਿਆਣੀਆਂ ਗੱਲਾਂ ਕੀ ਕਰਨੀਆਂ,
ਠੀਕ ਹੈ,
ਹਾਂ, ਆਪਾਂ ਤਾਂ
ਲੋਕ ਦੇਖਣ ਵਾਲੇ ਬੜੇ ਸਿਆਣੇ ਨੇ।
ਤੇਰੇ ਵਿਚਾਰ ਹੋਣੇ ਚਾਹੀਦੇ ਆ,
ਬਸ ਮੇਰੇ
ਨਾਰਮਲ ਗੱਲ ਕਰ ਰਹੇ ਹਾਂ।
ਤੇਰੇ ਵਿਚਾਰ।
ਠੀਕ ਹੈ, ਤੇਰੇ ਵੀ ਵਿਚਾਰ ਦੇ।
ਮੈਂ ਤੁਹਾਡਾ ਉਤਸ਼ਾਹਕ ਹਾਂ, ਕੀ ਹੁੰਦਾ ਉਹ ਵੀ ਮੈਂ ਤਾਂ ਤੁਹਾਡੇ ਵਿਚਾਰ ਪ੍ਰਸ਼ੰਸਕ ਹਾਂ, ਵੀ ਮੈਂ ਤੁਹਾਡੇ ਵਿਚਾਰ ਸੁਣੇ, ਤੁਹਾਡੇ ਵਿਚਾਰ ਬਹੁਤ ਸੋਹਣੇ ਨੇ।
ਪ੍ਰਸ਼ੰਸਕ। ਅੱਛਾ।
ਮੈਂ ਕਿਉਂਕਿ ਬਾਹਲਾ ਸਿਆਣਾ ਨਹੀਂ, ਮੈਂ ਬਾਹਲਾ ਸਿੱਖਿਆ ਦੇ ਨਹੀਂ ਸਕਦਾ,
ਬਾਕੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋਗੇ।
ਹੂੰ
ਪਰ ਇੰਨਾ ਗਾ ਕਿ ਵਧੀਆ ਵਧੀਆ ਕੰਮ ਕਰੋ ਹਨਾ, ਤਾਂ ਵਧੀਆ ਵਧੀਆ ਤੁਹਾਡੇ ਨਾਲ ਹੋਊਗਾ।
ਹੂੰ ਕਿਵੇਂ ਲੱਗੀ ਤੁਹਾਨੂੰ ਸਾਡੀ ਇਹ ਛੋਟੀ ਜਿਹੀ ਗੱਲਬਾਤ? ਜਰੂਰ ਕਮੈਂਟਾਂ ਰਾਹੀਂ ਦੱਸਿਓ। ਬਹੁਤ ਵਧੀਆ ਲੱਗਿਆ ਸਾਨੂੰ ਵੀਰੇ ਨੂੰ ਮਿਲ ਕੇ, ਬੱਬੂ ਹਨਾ, ਬੱਬੂ ਵੀਰਾ ਸੰਗਤਪੁਰੀਆ।
ਬੱਬੂ ਸੰਗਤੀ ਵਾਲਾ, ਇਹਨੂੰ
ਸੰਗਤੀ।
ਤੇ ਹਾਂ,
ਕਰਿਓ ਸਪੋਰਟ ਬਾਈ, ਵੀਡੀਓ ਪਾਉਂਦਾ ਹੁੰਦਾਗਾ ਹਨਾ, ਜਾਂਦਾਗਾ ਟੂਰਨਾਮੈਂਟਾਂ ਤੇ, ਤੇ ਬਹੁਤ ਸੋਹਣਾ ਬੁਲਾਰਾ ਬਾਈ, ਇਸ ਕਰਕੇ ਇਹਨੂੰ ਵਿਚਾਰੇ ਨੂੰ ਸਪੋਰਟ ਕਰੋ।
ਦੱਬ ਕੇ ਸਪੋਰਟ ਕਰਿਓ। ਹਾਂ,
ਸਾਨੂੰ ਤੁਹਾਡੀ
ਔਰ ਟਿੰਕਾ ਵੀ ਮੇਰਾ ਭਰਾ ਮੇਰੇ ਨਾਨਕਿਆਂ ਤੋਂ ਆ।
ਤੇ ਇੱਕ ਬੁਲਾਰਾ ਸਾਡੇ ਨਾਲ ਹੋਰ ਹੋਇਆ। ਆ ਜਾ ਆ ਜਾ ਲੱਭੋ, ਇੱਕ ਸਾਡੀ ਹੋਰ ਭੈਣ ਆਈ ਹੋਈ ਹੈ ਸਾਡੇ ਨਾਲ ਅੱਜ।
ਆ ਜਾਓ, ਆ ਜਾਓ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਚੱਲ,
ਉਰੇ ਉਰੇ ਆ ਜਾ, ਉਰੇ ਆ।
ਉਧਰ ਵਿਚਾਲੇ ਜਾ।
ਹਾਂਜੀ,
ਹਾਂਜੀ,
ਮੈਨੂੰ ਪਤਾ ਹੀ ਨਹੀਂ ਕਿਸ ਵਿਸ਼ੇ ਤੇ ਵਲੌਗ
ਹੁਣ ਤੁਹਾਡੇ ਘਰੇ ਪੱਕਾ
ਤੁਹਾਡੇ ਵਿਚਾਰ ਵੀ ਦੇ ਦਿਓ,
ਬਣ ਰਿਹਾ।
ਰਿਸ਼ਤੇਦਾਰ ਆਊਗਾ।
ਅਸੀਂ ਤਾਂ ਵਿਚਾਰ ਦੇ ਰਹੇ ਹਾਂ ਆਪਣੇ।
ਹਾਂਜੀ, ਮਤਲਬ ਕਿ ਜਿਹੜੀ ਸਾਡੀ ਬੱਬਲ ਦੀਦੀ ਹੈ ਨਾ, ਬਹੁਤ ਵਧੀਆ ਗੀ, ਨਾਈਸ ਹੈਗੀ ਸੁਭਾਅ ਦੀ ਤਾਂ ਵੈਸੇ ਹੀ ਅਸੀਂ ਬਣੇ।
ਮੜ ਜਾ ਉੱਚੀ ਬੋਲਦੀ।
ਜਿਹੜੀ ਸਾਡੀ ਬੱਬਲ ਹੈ ਨਾ, ਬਹੁਤ ਨਾਈਸ ਆ ਸੁਭਾਅ ਦੀ, ਬਹੁਤ ਵਧੀਆ। ਇਹਦੇ ਅੱਜ ਅਸੀਂ ਬੱਬਲ ਦੇ ਸੈੱਟ ਤੇ ਆਏ ਹੋਏ ਆ, ਇਹਦਾ ਸ਼ੂਟ ਕਰ ਰਹੇ ਆ। ਬਹੁਤ ਵਧੀਆ ਸੀਨ ਚੱਲ ਰਹੇ ਨੇ ਅੱਗੇ।
ਤੁਸੀਂ ਖੁਸ਼ ਹੋ? ਜਿੰਨੀ ਤਾਰੀਫ ਤੁਸੀਂ ਨੇ ਆਖਿਆ ਸੀ ਕਰਨ ਉਨੀ ਅਗਲੀ ਨੇ ਕਰਤੀ। ਠੀਕ ਹੈ, ਜੇ ਹੁਣ ਹੋਰ ਕਰਾਉਣੀ ਇਹਦੇ ਪੈਸੇ ਅੱਡ ਲੱਗਣਗੇ।
ਨਹੀਂ ਬੋਲਣ ਮੈਂ ਤਾਰੀਫ ਨਹੀਂ ਕਿਹਾ ਸੀ।
ਲਵਪ੍ਰੀਤ, ਇੱਕ ਹੋਰ ਆ ਜਿਹੜਾ ਲੜਕਾ ਖੜਾ ਗਾ, ਇਹ ਵੀ ਕਮੈਂਟਰ ਹੈਗਾ ਕਬੱਡੀ 'ਚ, ਕਮੈਂਟਰੀ ਕਰਦੇ ਨੇ, ਨਾਲੇ ਨੈਸ਼ਨਲ ਪੱਧਰ ਤੇ ਹੈਗਾ, ਇੰਟਰਨੈਸ਼ਨਲ ਪੱਧਰ ਤੇ, ਆਸਟ੍ਰੇਲੀਆ ਵਗੈਰਾ ਟੂਰ ਲਾ ਕੇ ਆਉਂਦਾ ਮੁੰਡਾ ਇਹ।
ਹਾਂਜੀ ਹਾਂਜੀ। ਅੱਛਾ ਜੀ। ਓਕੇ ਓਕੇ ਓਕੇ, ਠੀਕ ਹੈ। ਹਾਂ, ਵਧੀਆ ਜੀ, ਵਧੀਆ।
ਇਹਨਾਂ ਬਾਰੇ ਵੀ ਦੋ ਸ਼ਬਦ ਬੋਲੋ।
ਮੈਂ ਵੀਰਾ ਬਹੁਤ ਵਧੀਆ, ਜਿਵੇਂ ਕਿ ਉਹਨਾਂ ਨੇ ਦੱਸਿਆ, ਮੈਂ ਵੀਰੇ ਨੂੰ ਪਹਿਲੀ ਵਾਰ ਮਿਲਿਆ, ਵੈਸੇ ਮੈਂ ਦੇਖਿਆ ਨਹੀਂ ਕਦੇ, ਤਾਂ ਕਰਕੇ ਮੈਨੂੰ ਇੰਨਾ ਪਤਾ ਨਹੀਂ ਵੀਰੇ ਬਾਰੇ। ਤੇ ਅੰਕਲ ਨੇ ਦੱਸਿਆ ਹੀ ਆ, ਤੇ ਵੀਰਾ ਉਹਦਾ ਬਹੁਤ ਵਧੀਆ ਹੋਊਗਾ, ਕੰਮ ਕਾਰ ਬਹੁਤ ਵਧੀਆ ਹੈਗਾ। ਤੇ ਸਾਰੇ ਜਣੇ ਏਦਾਂ ਹੀ ਸਪੋਰਟ ਕਰਿਆ ਕਰੋ ਯਾਰ, ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੁੰਦੀ ਹੈ। ਸਾਡੀਆਂ ਵੀਡੀਓਜ਼ ਵਗੈਰਾ ਦੇਖਿਆ ਕਰੋ ਹਨਾ, ਖਾਸ ਕਰਕੇ ਬੱਬਲ ਦੀਦੀ ਨੂੰ ਸਾਰੇ ਜਣੇ ਜ਼ਰੂਰ ਇਹਦੀ ਵੀਡੀਓ ਸ਼ੇਅਰ ਕਰਿਆ ਕਰੋ। ਚੱਕ ਦੋ ਫੱਟੇ।
ਚੱਲ ਚੱਲ,
ਔਰ
ਹੁਣ ਤਾਂ ਭਾਈ ਇੰਨੇ ਜਣਿਆਂ ਨੇ ਕਹਤਾ, ਹੁਣ ਤਾਂ ਸ਼ੇਅਰ ਕਰ ਦਿਓ।
ਟਿੰਕਾ ਸੀਨ ਤੇਰਾ ਗਲਤ ਹੈ। ਇੱਕ ਡਾਇਲੋਗ ਗਲਤ ਬੋਲ ਰਿਹਾ, ਉਹ ਦੁਬਾਰਾ ਹੋਰ ਲਾ ਲੈ, ਸੀਨ ਦੁਬਾਰੇ ਨਾ ਕੱਢੋ।
ਸਾਰੇ ਕੰਮ ਕਰਦੇ ਨੇ, ਐਂਕਰਿੰਗ ਵੀ ਕਰਦੇ ਨੇ ਬਹੁਤ ਸੋਹਣੀ। ਕੌਂਕੇ ਮੇਲਾ ਚੱਲਦਾ ਸੀ, ਮੈਂ ਤਾਂ ਇਹਨਾਂ ਨੂੰ ਉੱਥੇ ਦੇਖਿਆ, ਚਲੋ ਮੈਂ ਮਿਲ ਨਹੀਂ ਸਕਿਆ, ਰਸ਼ ਜ਼ਿਆਦਾ ਸੀਗਾ।
ਮੋਟਰਸਾਈਕਲ ਤੇ।
ਅੱਛਾ ਜੀ।
ਜਦੋਂ ਅੰਦਰ ਵੜਦੇ ਨੇ।
ਹਾਂ, ਤੇ ਉਸ ਦਿਨ ਤੁਸੀਂ ਕੌਂਕੇ ਆਪਣੇ ਰਾਏਕੋਟ ਲਵੇ
ਹਾਂ, ਉਹ ਸੀਨ ਇੰਨਾ
ਹਾਂਜੀ ਹਾਂਜੀ, ਕੌਂਕੇ ਕਲਾਂ, ਠੀਕ ਹੈ।
ਤੇ ਉਹ ਬਹੁਤ ਸੋਹਣਾ ਤੁਸੀਂ ਨੇ ਐਂਕਰਿੰਗ ਕੀਤੀ ਉੱਥੇ, ਰੂਹ ਖੁਸ਼ ਹੋ ਗਈ, ਕਿਉਂਕਿ ਬੋਲਣ ਦਾ ਅੰਦਾਜ਼, ਇੱਕ ਬੁਲਾਰਾ ਹੁੰਦਾ ਜਿਹੜਾ ਉਹਦੇ ਨਾ ਜ਼ਬਾਨ ਦੇ ਵਿੱਚ ਰਸ ਹੁੰਦਾ।
ਹਾਂ, ਉਹ ਜਾਣਦਾ ਮੈਂ ਤੇਰੇ ਪੇਕੇ।
ਇਹ ਕੀ ਕਰਦਾ?
ਚੱਕ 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 ਚੱਕ।
ਇਹ ਬੰਦ ਕਰੀ ਇੱਕ ਮਿੰਟ।
ਨਾ ਨਾ, ਚੱਲਣ ਦੋ।
ਚਲ ਆ ਜਾ,
ਚਲੋ ਸੀਨ
ਉਹ
ਉਹ ਜਾਣਦਾ
ਕੱਢੀਏ।
ਦੇਖਿਆ
ਸੀਨ
ਮੈਂ ਤੇਰੇ ਪੇਕਿਆਂ ਨੂੰ।
ਬੱਬਲ,
ਨਾ, ਮੈਂ ਮਾੜਾ
ਗਲਤ ਹੋਇਆ ਇੱਕ। ਬੈਗ ਚੱਕ,
ਸੀਨ ਦੁਬਾਰਾ ਕੱਢੋ।
ਤੁਹਾਨੂੰ ਦੱਸਦਾ ਕਿ
ਬੈਗ।
ਚੱਲ ਸੀਨ ਦੁਬਾਰੇ ਕਰ ਬੱਬਲ ਇੱਕ।
ਸ਼ੁਰੂ ਕਰਵਾ।
ਬੱਬਲ, ਸੀਨ ਗਲਤ ਆ, ਦੁਬਾਰਾ ਕਰ।
ਬੋਲਣਾ ਵੀਰੇ ਹੋਰ?
ਹਾਂ, ਤੇ ਬੋਲਾਂਗੇ।
ਇੱਕ ਮਿੰਟ ਬਸ, ਐਂਡ ਕਰ ਦਈਏ, ਮੜ ਜਾ ਲਈਓ।
ਰਿਐਕਸ਼ਨ। ਯਾਰ, ਉਹਦਾ ਤੇਲ ਨਿਕਲਣ ਲੱਗ
ਬੈਗ ਤੇਰਾ
ਯਾਰ, ਮੈਨੂੰ ਤੇਰਾ ਕੁੜਤਾ
ਗਿਆ, ਉਹ ਦੇਖੋ।
ਉਹ ਟੇਢਾ ਹੋਣ ਕਰਕੇ
ਪਜਾਮਾ ਜਿਹਾ ਚਾਹੀਦਾ, ਉਹ ਦੇ ਦੇ ਮੈਨੂੰ।
ਚਲ ਇੱਕ ਮਿੰਟ ਬਸ।
ਟੇਢਾ ਹੋ।
ਹਾਂ, ਮੈਂ ਇਹਨਾਂ ਨੂੰ ਖੜਾ
ਉਹ ਫੇਰ ਡਿੱਗੂ, ਫੇਰ ਡਿੱਗੂ।
ਏ ਬਾਂਦਰੀ, ਨੀਚੇ ਉਤਰ।
ਨਾ ਭਾਈ, ਨੀਚੇ ਉਤਰ ਜਾ, ਆ ਜਾ। ਚਲੋ ਬੋਲੋ ਵੀਰੇ,
ਔਰ ਡੁੱਲਣ ਲੱਗ ਗਿਆ ਅੰਦਰ।
ਕਿਉਂਕਿ ਮੈਂ ਉਸ ਦਿਨ ਕੌਂਕੇ ਤੁਹਾਡਾ
ਐਂਡ ਕਰੀਏ ਆਪਾਂ ਤਾਂ। ਹਾਂ, ਅੱਛਾ ਜੀ।
ਓਏ,
ਦੇਖਿਆ, ਐਂਕਰਿੰਗ ਕਰ ਰਹੇ ਸੀਗੇ ਤੁਸੀਂ, ਆਪਣੀ ਬੁਲੰਦ ਆਵਾਜ਼ ਦੇ ਨਾਲ ਲੋਕਾਂ ਨੂੰ ਕੀਲ ਕੇ ਰੱਖ ਲਿਆ।
ਆ ਨਾ ਖੁਸ਼ ਹੈ।
ਅੱਛਾ, ਤੁਸੀਂ ਸੁਣਿਆ ਸੀ?
ਹਾਂ, ਮੈਂ ਸੁਣਿਆ ਸੀ, ਉਸ ਦਿਨ ਮੈਂ ਉੱਥੇ ਗਿਆ ਹੋਇਆ ਸੀਗਾ।
ਅੱਛਾ।
ਤੇ ਇੱਕ ਬੁਲਾਰਾ ਹੁੰਦਾ, ਉਹਦੀ ਜ਼ਬਾਨ ਦੇ ਵਿੱਚ ਇੱਕ ਰਸ ਹੋਣਾ ਚਾਹੀਦਾ ਜਿਹੜਾ ਦਰਸ਼ਕਾਂ ਨੂੰ ਕੀਲ ਕੇ ਰੱਖਦਾ ਹੁੰਦਾ। ਮੈਂ ਬੁਲਾਰਾ ਉਹਨੂੰ ਮੰਨਦਾ ਜਿਹਦੀ ਆਵਾਜ਼ ਦੇ ਵਿੱਚੋਂ ਨਿਕਲਿਆ ਹੋਇਆ ਕੱਲਾ ਕੱਲਾ ਸ਼ਬਦ ਲੋਕਾਂ ਦੇ ਕੰਨਾਂ ਦੇ ਵਿੱਚ ਟੱਕ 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 ਕਰਕੇ ਵੱਜੇ। ਉਹ ਕੋਈ ਬੁਲਾਰਿਆ ਨਹੀਂ ਮੈਂ ਉਹਨਾਂ ਨੂੰ ਮੰਨਦਾ ਵਾਲੇ, ਕਿਉਂਕਿ ਸਿਫਾਰਸ਼ੀ ਚੜ੍ਹ ਜਾਂਦੇ ਨੇ ਸਟੇਜਾਂ ਤੇ ਔਰ ਬਾਅਦ ਦੇ ਵਿੱਚ ਉਹ ਆਪਦਾ ਜਲੂਸ ਹੀ ਕਢਾ ਕੇ ਮੁੜਦੇ ਨੇ। ਸਾਡੇ ਬਹੁਤ ਸਾਰੇ ਕਬੱਡੀ ਦੇ ਵਿੱਚ ਐਵੇਂ ਦੇ ਬੁਲਾਰੇ ਹੈਗੇ ਹੈਗੇ ਤੇ ਜਿਨ੍ਹਾਂ ਨੂੰ ਕਬੱਡੀ ਨੇ ਐਕਸੈਪਟ ਨਹੀਂ ਕੀਤਾ, ਤੇ ਬਹੁਤ ਸਾਰੇ ਚਲੋ ਇੱਕ ਰੈਕਮੈਂਡੇਸ਼ਨ ਦੇ ਥਰੂ ਵਗ ਜਾਂਦੇ ਨੇ, ਪਰ ਉਹ ਉੱਥੇ ਜਾ ਕੇ ਆਪਦੀ ਪਰਫਾਰਮੈਂਸ ਨਹੀਂ ਵਧੀਆ ਕਰਦੇ ਉਹ।
ਹੂੰ ਹੂੰ ਹੂੰ।
ਸੋ ਇੱਥੇ ਬਹੁਤ ਸਾਰੇ ਬੰਦੇ ਦਬ ਕੇ ਰਹਿ ਗਏ। ਤੁਸੀਂ ਕੋਈ ਹੁਣ ਬਹੁਤ ਸਾਰੇ ਇਹੋ ਜਿਹੇ ਕਲਾਕਾਰ ਨੇ ਜਿਹੜੇ ਅਨਪੜ੍ਹ ਨੇ।
ਨਹੀਂ, ਸਹੀ ਗੱਲ।
ਸੁਦੇਸ਼ ਲਹਿਰੀ ਆ, ਇੱਕ ਦਿਨ ਵੀ ਸਕੂਲ ਨਹੀਂ ਗਿਆ, ਦੁਨੀਆ ਦੇ ਵਿੱਚ ਕਿੱਡਾ ਵੱਡਾ ਨਾਮ ਉਹਦਾ।
ਨਹੀਂ, ਬਹੁਤ ਵੱਡਾ ਨਾਮ ਹੈ।
ਹਾਂ, ਕੋਈ ਉਹਨੂੰ ਇੰਗਲਿਸ਼ ਨਹੀਂ ਆਉਂਦੀ, ਕੋਈ ਪੰਜਾਬੀ ਨਹੀਂ ਆਉਂਦੀ, ਕੁਛ ਵੀ ਨਹੀਂ ਉਸ ਬੰਦੇ ਨੂੰ, ਔਰ ਬੰਬੇ ਵਰਗੀ ਇੰਡਸਟਰੀ ਦੇ ਵਿੱਚ ਟਿਕੇ ਰਹਿਣਾ ਸਟਿਲ, ਉਹ ਬਹੁਤ ਵੱਡੀ ਇੱਕ ਅਚੀਵਮੈਂਟ ਆਪਣੇ ਆਪ ਦੇ ਵਿੱਚ।
ਠੀਕ ਹੈ ਬੱਬੂ ਵੀਰੇ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ।
ਬਹੁਤ ਬਹੁਤ ਧੰਨਵਾਦ ਤੁਸੀਂ ਆਏ। ਕੋਈ ਨਹੀਂ, ਕੋਈ ਨਹੀਂ।
Thank you so much. ਆਪਾਂ ਅੱਗੇ ਵੀ ਮਿਲਦੇ ਰਹਾਂਗੇ। ਲਓ ਜੀ, ਕਮੈਂਟ ਕਰਕੇ ਦੱਸ ਦਿਓ ਸਾਡੀ ਵੀਡੀਓ ਕਿਵੇਂ ਲੱਗੀ।